ਇਹਦੀ ਉਮਰ ਮਾਤਰ ਹਲੇ ਬੱਤੀ ਸਾਲ ਦੀ ਹੈ। ਇਹਨਾਂ ਦੇ ਜਿਹੜੇ ਕਿ ਚਾਰ ਸਟੰਟ ਵੀ ਪੈ ਚੁੱਕੇ ਨੇ।
ਡਰਾਈਵਰੀ ਕਰਦਾ ਮੈਂ ਦੁਬਈ ਦੇ ਵਿੱਚ, ਟਰਾਲਾ ਚਲਾਉਂਦਾ ਵਾਂ। ਦਸ ਕੁ ਸਾਲ ਹੋ ਗਏ ਨੇ ਇਹ ਪ੍ਰੋਬਲਮ ਨੂੰ ਤੇ ਬੜੇ ਇਲਾਜ ਕਰਾਇਆ, ਚੰਡੀਗੜ੍ਹੋਂ ਵੀ ਕਰਾਇਆ, ਹਰੇਕ ਜਗ੍ਹਾ ਤੋਂ, ਤੇ ਚਾਰ ਆਪਰੇਟ ਹੋ ਗਏ ਨੇ ਮੇਰੇ।
ਇਸ ਤੋਂ ਪਹਿਲਾਂ ਦੁਬਈ ਦੇ ਵਿੱਚ ਤੁਸੀਂ ਕਹਿੰਦੇ ਡਰਾਈਵਰੀ ਕਰਦੇ, ਉੱਥੇ ਵੀ ਇਲਾਜ ਕਰਾਇਆ, ਉੱਥੇ ਵੀ ਦਿਖਾਇਆ ਸੀਗਾ?
ਹਾਂਜੀ, ਉੱਥੇ ਵੀ ਨਾਰਮਲ ਡਾਕਟਰਾਂ ਨੂੰ ਦਿਖਾਇਆ ਸੀ, ਪਰ ਉੱਥੇ ਕੋਈ ਐਡਾ ਮੈਡੀਕਲ ਇਲਾਜ ਹੈ ਨਹੀਂ ਕੋਈ ਵਧੀਆ, ਤੇ ਫਿਰ ਇਸ ਕਰਕੇ ਇੰਡੀਆ ਹੀ ਆਣ ਕੇ ਕਰਾਇਆ।
ਹੁਣ ਬੱਚੇ ਬਾਬਾ ਜੀ ਨੂੰ ਦਿਖਾ ਲਿਆ, ਇਹਨਾਂ ਦਾ ਕਾੜਾ ਪੀਤਾ, ਕਿੰਨਵਾਂ ਕਾੜਾ ਪੀਣ ਆ ਰਹੇ ਹੋ ਤੇ ਕਿੰਨੀ ਹੁਣ ਜਿਹੜੀ ਤੁਹਾਨੂੰ ਰਾਹਤ ਮਹਿਸੂਸ ਹੈ?
ਇਹ ਮੇਰਾ ਛੇਵਾਂ ਕਾੜਾ ਜੀ, ਤੇ ਛੇਵੇਂ ਕਾੜਾ ਦੇ ਵਿੱਚ ਤਕਰੀਬਨ ਚਾਲੀ ਪੰਤਾਲੀ ਪਰਸੈਂਟ ਮੈਨੂੰ ਫਰਕ ਲੱਗ ਰਿਹਾ।
ਐਂਜੀਓਗ੍ਰਾਫੀ ਕਰਾਈ, ਉਹਨਾਂ ਨੇ ਕਿਹਾ ਦੋ ਨਾੜੀਆਂ ਬਲੌਕ ਆ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਇਹਦਾ ਇਲਾਜ, ਉਹ ਕਹਿੰਦੇ ਆਪਰੇਸ਼ਨ ਹੀ ਹੋਣਾ। ਫਿਰ ਮੈਂ ਜਲੰਧਰ ਤੋਂ ਆ ਕੇ ਸਟੈਂਡ ਪਵਾ ਲਏ। ਫਿਰ ਦੂਜੀ ਵਾਰੀ ਉਹ ਚਾਰ ਮਹੀਨੇ ਰਹੇ ਸਟੈਂਡ, ਚਾਰ ਮਹੀਨੇ ਬਾਅਦ ਉਹ ਖਰਾਬ ਹੋ ਗਏ। ਹੁਣ ਫਿਰ ਮੈਨੂੰ ਸਾਹ ਚੜ੍ਹਨ ਲੱਗ ਪਿਆ ਸੀ, ਫਿਰ ਕਿਸੇ ਨੇ ਦੱਸਿਆ ਕਿ ਤੁਸੀਂ ਇੱਥੇ ਚਲੇ ਜਾਓ।
ਕਿੰਨਾ ਹੁਣ ਫਰਕ, ਕਿੰਨਾ ਫਰਕ ਹੈ ਹੁਣ ਸਾਹ ਚੜ੍ਹਦਾ ਆ ਤੁਹਾਡਾ?
ਹੁਣ ਸਾਹ ਮੈਨੂੰ ਅੱਗੇ ਨਾਲੋਂ ਬਹੁਤ ਘੱਟ ਚੜ੍ਹਦਾ ਆ।
ਉਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਮਹਿਲਾ ਜਿਹੜੀ ਸਾਡੇ ਕੋਲ ਬੈਠੀ ਹੈ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਆ, ਇਹਨਾਂ ਦੇ ਵੀ ਹਾਰਟ ਦੇ ਵਿੱਚ ਕਾਫੀ ਪ੍ਰੋਬਲਮ ਸੀ, ਜਿਹਦੇ ਸਟੰਟ ਵੀ ਪੈ ਚੁੱਕੇ ਆ। ਬੇਟਾ ਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਆ ਕੀ ਪ੍ਰੋਬਲਮ ਸੀ।
ਮੇਰੇ ਮਾਤਾ ਜੀ ਨੂੰ ਹਾਰਟ ਦੀ ਪ੍ਰੋਬਲਮ ਸੀ। ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਵਿਖਾਇਆ ਵਾ, ਉਹਨਾਂ ਨੇ ਸਟੰਟ ਵੀ ਪਾਏ ਇਹਨਾਂ ਦੀ। ਫਿਰ ਦੋ ਕੁ ਸਾਲਾਂ ਬਾਅਦ ਫਿਰ ਪ੍ਰੋਬਲਮ ਆ ਗਈ ਹਾਰਟ ਦੀ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਫਿਰ ਸਟੰਟ ਪੈਣਾ ਵਾ, ਤੇ ਸਾਨੂੰ ਬਾਬਾ ਜੀ ਦਾ ਪਤਾ ਲੱਗਾ। ਫਿਰ ਮੈਂ ਮਾਤਾ ਜੀ ਨੂੰ ਲਿਆਂਦਾ ਤੇ ਸਾਡਾ ਆਹ ਦੂਜਾ ਕਾੜਾ ਵਾ। ਪਹਿਲੇ ਕਾੜੇ ਨਾਲ ਸਾਨੂੰ ਬਹੁਤ ਫਰਕ ਪਿਆ ਵਾ।
ਆਪਾਂ ਦੇਖਦੇ ਹਾਂ ਪੰਜਾਹ ਪਲੱਸ ਜਦੋਂ ਚੱਲ ਜਾਂਦੇ ਉਹਨਾਂ ਦੇ ਹਾਰਟ 'ਚ ਪ੍ਰੋਬਲਮ, ਪਰ ਅਸੀਂ ਇੱਥੇ ਇੱਕ ਨੌਜਵਾਨ ਨਾਲ ਗੱਲ ਕੀਤੀ, ਉਹ ਬੱਤੀ ਕੁ ਸਾਲ ਦੀ ਉਮਰ ਦਾ, ਉਹ ਕਹਿੰਦਾ ਮੈਂ ਦੁਬਈ ਸੀਗਾ, ਮੈਂ ਬਿਮਾਰ, ਤੁਹਾਡੇ ਕੋਲ ਆਇਆ, ਠੀਕ ਹੋਇਆ। ਕੀ ਕਹਿਣਾ ਚਾਹੁੰਦੇ ਜਿਹੜੇ ਇਹੋ ਜਿਹੇ ਨੌਜਵਾਨ ਵੀ ਜਿਹੜੇ ਇੱਦਾਂ ਦੀ ਬਿਮਾਰੀ ਗ੍ਰਸਤ ਹੋ ਰਹੇ ਆ?
ਨਾ ਖਾਣ ਪੀਣ ਦਾ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੱਚੇ ਜਾਂਦੇ ਆ, ਉਹਦਾ ਕਾਰਨ ਕੀ ਹੁੰਦਾ ਕਿ ਉਹ ਘਰੇ ਰੋਟੀ ਨਹੀਂ ਖਾਂਦੇ, ਉਹਨਾਂ ਦਾ ਜਿਹੜਾ ਫੂਡ ਪੈਕਿੰਗ ਫੂਡ ਹੋ ਜਾਂਦਾ। ਹੁਣ ਜਿਹੜਾ ਕੋਈ ਵੀ ਦਾਲ ਸਬਜ਼ੀ ਆ, ਜੇ ਆਪਾਂ ਉਹਨੂੰ ਸਵੇਰੇ ਬਣਾ ਲਈਏ ਤਾਂ ਵੱਧ ਤੋਂ ਵੱਧ ਉਹਨੂੰ ਆਪਾਂ ਦੋ ਤਿੰਨ ਘੰਟੇ ਜਾਂ ਚਾਰ ਪੰਜ ਘੰਟੇ ਤੱਕ ਖਾ ਸਕਦੇ। ਇਹ ਰਾਤ ਦੀ ਬਣਾਈ ਹੋਈ ਸਵੇਰੇ ਖਾਂਦੇ ਆ, ਸਵੇਰ ਦੀ ਬਣੀ ਹੋਈ ਦੁਪਹਿਰੇ ਖਾਂਦੇ ਆ। ਜਿਹੜਾ ਕਿ ਫੂਡ ਹੈਗਾ ਉਹ ਟਾਈਮ ਸਿਰ ਨਹੀਂ ਹੁੰਦਾ। ਅੱਜ ਆਪਣੇ ਉੱਧਰ ਬੱਚੇ ਬਾਈ ਬਾਈ ਸਾਲ ਦੇ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਆ। ਕਿਉਂ? ਉਹ ਖਾਣਾ ਘਰੇ ਨਹੀਂ ਬਣਾ ਰਹੇ, ਉਹ ਡੱਬਾ ਬੰਦ ਫੂਡ ਖਾ ਰਹੇ ਆ।
ਮੇਰੇ ਨਾ ਇੱਧਰ ਹਾਰਟ ਦੀ ਮਤਲਬ ਦਰਦ ਹੁੰਦੀ ਸੀ, ਜਿਹਦੇ ਕਰਕੇ ਮੈਨੂੰ ਕਾਫੀ ਪ੍ਰੋਬਲਮ ਸੀ। ਮੈਂ ਦਵਾਈਆਂ ਵੈਸੇ ਵੀ ਡਾਕਟਰਾਂ ਕੋਲ ਕਾਫੀ ਖਾਧੀਆਂ, ਕੋਈ ਆਰਾਮ ਨਹੀਂ ਆਇਆ। ਹੁਣ ਮੈਨੂੰ ਪੰਜ ਛੇਵਾਂ ਕਾੜਾ ਪੀਣ ਜਾ ਰਿਹਾ ਮੈਂ ਅਤੇ ਮੈਨੂੰ ਕਾਫੀ ਫਰਕ ਹੈ।
ਸੋ ਅੱਜ ਅਸੀਂ ਖੜੇ ਹਾਂ ਐਚ ਐਸ ਬਾਬਾ ਜੀ ਬੈਦ, ਜਿਹੜੇ ਕਿ ਤੁਸੀਂ ਦੇਖਦੇ ਹੋ ਤਸਵੀਰਾਂ 'ਚ ਬਹੁਤ ਸਾਰੇ ਲੋਕ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਦੇ ਹਾਰਟ ਦੇ ਵਿੱਚ ਪ੍ਰੋਬਲਮ ਸੀ, ਉਹਨਾਂ ਦੇ ਨਾੜਾਂ ਬਲੌਕੇਜ ਸੀਆਂ, ਉਹਨਾਂ ਦੇ ਸਟੰਟ ਵੀ ਪੈ ਚੁੱਕੇ ਸੀ, ਪਰ ਬਹੁਤ ਸਾਰੇ ਇਹੋ ਜਿਹੇ ਪੇਸ਼ੈਂਟ ਸੀ ਜਿਨ੍ਹਾਂ ਦੇ ਸਟੰਟ ਪੈਣ ਤੋਂ ਬਾਅਦ ਵੀ ਜਿਹੜੀ ਇਹ ਬਿਮਾਰੀ ਖਤਮ ਨਹੀਂ ਹੋਈ ਸੀ। ਇਹ ਇਹ ਬਿਮਾਰੀ ਜਿਹੜੀ ਆ ਇਹੋ ਜਿਹੀ ਆ ਕਿ ਬਾਈਪਾਸ ਸਰਜਰੀ ਹੋ ਗਈ, ਚਾਹੇ ਉਹਦੇ ਸਟੰਟ ਹੋਏ ਹੋਣ, ਪਰ ਫਿਰ ਵੀ ਜਿਹੜੀ ਆ ਲੋ ਪੇਸ਼ੈਂਟ ਜਿਹੜੇ ਆ ਉਹਦੇ ਗ੍ਰਸਤ ਹੁੰਦੇ ਨੇ। ਸੋ ਇੱਥੇ ਐਚ ਐਸ ਬਾਬਾ ਜੀ ਵੱਲੋਂ ਜਿਹੜਾ ਕਾੜਾ ਪਿਲਾਇਆ ਜਾਂਦਾ, ਉਸ ਕਾੜੇ ਨੂੰ ਪੀਣ ਦੇ ਨਾਲ ਔਰ ਜੋ ਉਹਨਾਂ ਵੱਲੋਂ ਪਰਹੇਜ਼ ਦੱਸਿਆ ਜਾਂਦਾ ਹੈ, ਉਸ ਪਰਹੇਜ਼ ਨੂੰ ਕਰਨ ਦੇ ਨਾਲ ਤੁਹਾਡੇ ਜਿਹੜੀ ਹਾਰਟ ਦੀਆਂ ਜਿਹੜੀਆਂ ਨਾੜਾਂ ਬੰਦ ਸੀਆਂ ਉਹ ਖੁੱਲ੍ਹ ਜਾਂਦੀਆਂ। ਤੇ ਬਹੁਤ ਸਾਰੇ ਪੇਸ਼ੈਂਟ ਜਿਹੜੇ ਅ, ਇਕੱਲੇ ਪੰਜਾਬ ਹੀ ਨਹੀਂ, ਵਿਦੇਸ਼ਾਂ ਤੋਂ ਵੀ, ਅ, ਕੈਨੇਡਾ, ਅਮਰੀਕਾ ਦੀ ਗੱਲ ਕਰੀਏ, ਦੁਬਈ ਤੋਂ ਗੱਲ ਕਰੀਏ, ਜਾਂ ਫਿਰ ਪੰਜਾਬ ਤੋਂ ਬਾਅਦ ਜੰਮੂ ਦੀ ਗੱਲ ਕਰੀਏ, ਹਿਮਾਚਲ ਦੀ ਗੱਲ ਕਰੀਏ, ਸ਼ਿਮਲੇ ਤੋਂ ਵੀ ਪੇਸ਼ੈਂਟ ਆਏ ਨੇ। ਅ, ਜੰਮੂ ਤੋਂ ਅੱਗੇ ਰਜੌਰੀ, ਰਜੌਰੀ ਤੋਂ ਅੱਗੇ ਵੀ ਚਾਰ ਸੌ ਕਿਲੋਮੀਟਰ ਦੂਰ ਤੋਂ ਜਿਹੜੇ ਪੇਸ਼ੈਂਟ ਇੱਥੇ ਆਏ ਨੇ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਵਿਸ਼ਵਾਸ ਹੈ, ਕਿਉਂਕਿ ਇੱਥੇ ਦਾ ਜਿਹੜਾ ਕਾੜਾ ਆ ਦੇਸੀ ਜੜੀ ਬੂਟੀਆਂ ਦਾ ਬਣਾਇਆ ਹੋਇਆ ਕਾੜਾ ਆ, ਉਹ ਸਭ ਕਾੜਾ ਪੀ ਕੇ ਜਿਹੜੇ ਆ ਉਹ ਪੂਰੀ ਤਰ੍ਹਾਂ ਠੀਕ ਹੁੰਦੇ ਨੇ। ਜਿਹੜੀਆਂ ਨਾੜਾਂ ਬੰਦ ਆ ਉਹ ਖੁੱਲ੍ਹਦੀਆਂ ਨੇ ਤੇ ਪੇਸ਼ੈਂਟ ਨੂੰ ਜਿਹੜਾ ਆ ਹੁਣ ਬਾਈਪਾਸ ਸਰਜਰੀ ਕਰਾਉਣ ਦੀ ਲੋੜ ਨਹੀਂ ਪੈਂਦੀ, ਨਾ ਹੀ ਉਹਨੂੰ ਸਟੰਟ ਪਾਉਣ ਦੀ ਲੋੜ ਪੈਂਦੀ ਹੈ। ਸੋ ਐਚ ਐਸ ਬਾਬਾ ਵੱਲੋਂ ਜਿਹੜਾ ਕਾੜਾ ਪੀਣ ਦੇ ਨਾਲ ਲੱਖਾਂ ਪੇਸ਼ੈਂਟ ਜਿਹੜੇ ਆ ਠੀਕ ਹੁੰਦੇ ਨੇ। ਜਿਹੜਾ ਐਚ ਐਸ ਬਾਬਾ ਜੀ ਦਾ ਕਾੜਾ ਜਿਹੜਾ ਅ, ਜਿਹਦੇ ਪੀਣ ਦੇ ਨਾਲ ਜਿਹੜੇ ਹਾਰਟ ਦੀਆਂ ਨਾੜੀਆਂ ਬਲੋਕੇਜ ਹੁੰਦੀਆਂ ਉਹ ਖੁੱਲ੍ਹਦੀਆਂ ਨੇ, ਜਿਨ੍ਹਾਂ ਦੇ ਕੇਸ ਸਟੰਟ ਪਏ ਨੇ ਉਹ ਵੀ ਹੁਣ ਠੀਕ ਹੁੰਦੇ ਨਜ਼ਰ ਆ ਰਹੇ ਨੇ। ਸਾਡੇ ਨਾਲ ਇੱਕ ਹੋਰ ਪੇਸ਼ੈਂਟ, ਇਹਨਾਂ ਤੋਂ ਵੀ ਜਾਣਾਂਗੇ ਕਿ ਇਹਨਾਂ ਨੂੰ ਕਦੋਂ ਤੋਂ ਪ੍ਰੋਬਲਮ ਸੀ ਤੇ ਕੀ ਪ੍ਰੋਬਲਮ ਸੀ ਤੇ ਕਿੱਥੇ ਕਿੱਥੇ ਇਹਨੇ ਪਹਿਲਾਂ ਨੇ ਇਲਾਜ ਕਰਾਇਆ। ਸਰ, ਕੀ ਪਹਿਲਾਂ ਤੁਹਾਡੀ ਪ੍ਰੋਬਲਮ ਸੀ ਤੇ ਕਿੱਥੇ ਕਿੱਥੇ ਤੁਸੀਂ ਇਲਾਜ ਕਰਾਇਆ?
ਮੇਰੇ ਨਾ ਇੱਧਰ ਹਾਰਟ ਦੀ ਮਤਲਬ ਦਰਦ ਹੁੰਦੀ ਸੀ, ਜਿਹਦੇ ਕਰਕੇ ਮੈਨੂੰ ਕਾਫੀ ਪ੍ਰੋਬਲਮ ਸੀ। ਮੈਂ ਦਵਾਈਆਂ ਵੈਸੇ ਵੀ ਡਾਕਟਰਾਂ ਕੋਲ ਕਾਫੀ ਖਾਧੀਆਂ, ਕੋਈ ਆਰਾਮ ਨਹੀਂ ਆਇਆ। ਹੁਣ ਮੈਨੂੰ ਪੰਜ ਛੇਵਾਂ ਕਾੜਾ ਪੀਣਾ ਜਾ ਰਿਹਾ ਮੈਂ ਅਤੇ ਮੈਨੂੰ ਕਾਫੀ ਫਰਕ ਆ।
ਜਦੋਂ ਪਹਿਲਾਂ ਪ੍ਰੋਬਲਮ ਆਈ, ਕੀ ਤੁਹਾਨੂੰ ਲੱਗਦਾ ਬੋਡੀ ਦੇ ਵਿੱਚ ਕੀ ਅ, ਲੱਗ- ਅ, ਕਿੱਦਾਂ ਸਾਹ ਚੜ੍ਹਦਾ ਸੀ, ਤੁਰ ਨਹੀਂ ਹੁੰਦਾ ਸੀ, ਕੀ ਪ੍ਰੋਬਲਮ ਆ ਰਹੀ ਸੀ?
ਬਾਕੀ ਮੈਨੂੰ ਪ੍ਰੋਬਲਮ ਦਰਦ ਹੀ ਸੀਗੀ ਜੀ, ਦਰਦ ਨਹੀਂ ਹਟਦੀ, ਲਗਾਤਾਰ ਰਹਿੰਦੀ।
ਦਰਦ ਹੀ ਰਹਿੰਦੀ ਸੀ।
ਹਾਂਜੀ
ਕਿਤੇ ਪਹਿਲਾਂ ਹੋਰ ਹਸਪਤਾਲਾਂ 'ਚ ਕਿਤੇ ਦਿਖਾ ਲਿਆ ਡਾਕਟਰਾਂ ਨੂੰ?
ਹਾਂਜੀ ਹਾਂਜੀ ਮੈਂ ਜਲੰਧਰ ਵੀ ਦਿਖਾਇਆ ਇੱਕ ਦੋ ਹਸਪੀਟਲ, ਉੱਥੇ ਵੀ ਇੰਨਾ ਫਰਕ ਨਹੀਂ ਪਿਆ। ਉਹ ਐਲੋਪੈਥੀ ਦਵਾਈ ਦਾ ਇੰਨਾ ਠੀਕ ਹੈ ਵੈਸੇ, ਉਹ ਵੀ ਜੋ ਆਪਣਾ ਕਰਦੇ ਅਸਰ ਹੁੰਦਾ ਠੀਕ ਉਹਦਾ ਵੀ ਹੁੰਦਾ, ਪਰ ਇਹਨਾਂ ਦੀ ਦਵਾਈ ਦਾ ਜ਼ਿਆਦਾ ਅਸਰ ਹੋਇਆ।
ਉਹਨਾਂ ਨੇ ਕੀ ਕਿਹਾ ਸੀ ਜਦੋਂ ਤੁਸੀਂ ਦੱਸਿਆ ਕਿ ਦਰਦ ਹੁੰਦੀ ਹੈ, ਉਹਨਾਂ ਨੇ ਇਹਦਾ ਇਲਾਜ ਕੀ ਦੱਸਿਆ ਸੀਗਾ?
ਉਹਨਾਂ ਨੇ ਮੈਨੂੰ ਇਹ ਵੈਸੇ ਦਵਾਈ ਦਿੰਦੇ ਰਹੇ ਲਗਾਤਾਰ।
ਕੱਲੀ ਦਵਾਈ ਦਿੱਤੀ ਸੀ।
ਹਾਂਜੀ ਹਾਂਜੀ।
ਤੇ ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਐਚ ਐਸ ਬਾਬਾ ਕੋਲ?
ਇਹਨਾਂ ਬਾਰੇ YouTube ਤੋਂ ਪਤਾ ਲੱਗਾ ਜੀ। ਹਾਂਜੀ ਹਾਂਜੀ।
ਤੇ ਜਦੋਂ ਪਹਿਲੀ ਵਾਰ ਆਏ ਉਹ ਉਦੋਂ ਕਿੰਨੀ ਪ੍ਰੋਬਲਮ ਸੀ ਉਸ ਵੇਲੇ?
ਉਦੋਂ ਵੀ ਕਾਫੀ ਪ੍ਰੋਬਲਮ ਸੀਗੀ।
ਤੇ ਕਿੰਨੀ ਵਾਰੀ ਹੁਣ ਤੁਸੀਂ ਕਾੜਾ ਪੀਤਾ?
ਮੈਂ ਪੰਜ ਵਾਰੀ ਪੀ ਰਿਹਾ, ਛੇਵੀਂ ਵਾਰੀ ਹੈ ਜੀ।
ਛੇਵੀਂ ਵਾਰੀ।
ਹਾਂਜੀ।
ਤੇ ਇਹ ਜਿਹੜਾ ਪੰਜ ਵਾਰੀ ਕਾੜਾ ਪੀਤਾ, ਉਹਦੇ ਨਾਲ ਤੁਹਾਨੂੰ ਹੁਣ ਬਾਡੀ ਨੂੰ ਕਿੰਨਾ ਲੱਗਾ ਵੀ ਮੈਂ ਹੁਣ ਠੀਕ ਹੋ ਰਿਹਾ ਹਾਂ, ਜਾਂ ਆਪਣੇ ਆਪ ਨੂੰ ਮਹਿਸੂਸ ਹੋਇਆ ਕੁਛ?
ਹਾਂਜੀ ਹਾਂਜੀ, ਹੁਣ ਤਾਂ ਇੱਦਾਂ ਲੱਗਦਾ ਬੋਡੀ ਜਾਨ ਵੀ ਕਾਫੀ ਆ ਗਈ ਹੈ। ਹਾਂਜੀ।
ਤੇ ਹੁਣ ਦਰਦ ਹੁੰਦੀ ਹੈ?
ਨਹੀਂ, ਹੁਣ ਨਹੀਂ ਹੁੰਦੀ ਉਹ, ਬਸ ਮੈਨੂੰ ਲੱਗਦਾ।
ਮਤਲਬ ਕਹਿਣ ਦਾ ਭਾਵ ਵੀ ਕਾੜਾ ਪੀਣ ਦੇ ਨਾਲ ਤੁਹਾਨੂੰ ਜਿਹੜਾ ਕਾਫੀ ਰਾਹਤ ਹੋਈ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਰਾਹਤ ਹੋਈ ਹੈ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਪੇਸ਼ੈਂਟ ਇੱਦਾਂ ਬਿਮਾਰ ਹੁੰਦੇ ਨੇ, ਜਿਨ੍ਹਾਂ ਦੇ ਇੱਦਾਂ ਹਾਰਟ ਪੇਨ ਹੁੰਦੀਆਂ ਨੇ, ਉਹ ਡਾਕਟਰਾਂ ਕੋਲ ਤਾਂ ਜਾ ਕੇ ਕਿੰਨੇ ਲੱਖਾਂ ਰੁਪਈਏ ਵੀ ਖਰਚ ਦਿੰਦੇ, ਇੱਥੇ ਜਿਹੜੀ ਆ ਕਾੜਾ ਪੀਣ ਦੇ ਨਾਲ ਆਰਾਮ ਦਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਸਭ ਤੋਂ ਪਹਿਲੇ ਤਾਂ ਜੇ ਕਿਸੇ ਨੂੰ ਪਤਾ ਲੱਗਦਾ ਜਾਂ YouTube ਜਾਂ ਹੋਰ ਕਿਸੇ ਮਾਧਿਅਮ ਦੁਆਰਾ ਪਤਾ ਲੱਗਦਾ ਤਾਂ ਬਾਬਾ ਜੀ ਕੋਲ ਜ਼ਰੂਰ ਇੱਕ ਵਾਰ ਸਲਾਹ ਲੈਣ ਅਤੇ ਉਹਨਾਂ ਕਾੜਾ ਯੂਜ਼ ਕਰਕੇ ਦੇਖਣ ਅਤੇ ਫਰਕ ਵੈਸੇ ਮੇਰੇ ਹਿਸਾਬ ਨਾਲ ਤਾਂ ਕਾਫੀ ਪਏਗਾ।
ਸੋ ਅਕਸਰ ਆਪਾਂ ਸੁਣਦੇ ਹਾਂ ਕਿ ਹਾਰਟ ਦੀ ਪੇਸ਼ੈਂਟ ਜਿਹੜੇ ਆ, ਜਿਨ੍ਹਾਂ ਦੀ ਉਮਰ ਪੰਜਾਹ ਪਲੱਸ ਹੋ ਜਾਂਦੀ ਆ, ਉਹਨਾਂ ਨੂੰ ਉਹਨਾਂ ਦੇ ਖਾਣ ਪਾਣ ਜਾਂ ਹੋਰ ਤਰੀਕਿਆਂ ਦੇ ਨਾਲ ਉਹਨਾਂ ਦੇ ਅਹ, ਜਿਹੜੀਆਂ ਹਾਰਟ ਦੀਆਂ ਨਾੜਾਂ ਬਲੋਕੇਜ ਹੋ ਜਾਂਦੀਆਂ। ਬਹੁਤ ਸਾਰੀਆਂ ਜਿਹੜੀਆਂ ਇਹ ਬਿਮਾਰੀਆਂ ਜਦੋਂ ਕਹਿੰਦੇ ਉਮਰ ਲੱਗ ਹੋ ਜਾਂਦੀ ਆ, ਉਮਰ ਜਿਹੜੀ ਵੱਧ ਜਾਂਦੀ ਹੈ, ਤਾਂ ਉਸ ਦੇ ਹਿਸਾਬ ਦੇ ਨਾਲ ਸ਼ੁਰੂ ਹੁੰਦੀਆਂ। ਪਰ ਮੈਂ ਜਿਸ ਨੌਜਵਾਨ ਨਾਲ ਗੱਲ ਕਰਨ ਜਾ ਰਿਹਾ, ਇਹਦੀ ਉਮਰ ਮਾਤਰ ਹਲੇ ਬੱਤੀ ਕੁ ਸਾਲ ਦੀ ਹੈ। ਇਹਨਾਂ ਦੇ ਜਿਹੜੇ ਕਿ ਚਾਰ ਸਟੰਟ ਵੀ ਪੈ ਚੁੱਕੇ ਨੇ ਔਰ ਇਹ ਕਾਫੀ ਸਮੇਂ ਤੋਂ ਇਲਾਜ ਵੀ ਕਰਾ ਰਹੇ ਨੇ। ਆਪਾਂ ਇਹਨਾਂ ਕੋਲੋਂ ਜਾਣਾਂਗੇ ਕਿ ਕਦੋਂ ਇਹਨਾਂ ਨੂੰ ਇਹ ਪ੍ਰੋਬਲਮ ਆਈ ਸੀ, ਕਿੰਨੀ ਇਹਨਾਂ ਉਮਰ ਹੈ, ਕਿਵੇਂ ਇਹਨਾਂ ਨੂੰ ਪ੍ਰੋਬਲਮ ਆਈ ਤੇ ਕਿਵੇਂ ਇਹਨਾਂ ਦਾ ਇਲਾਜ ਜਿਹੜਾ ਚੱਲਿਆ। ਭਾਜੀ, ਕੀ ਨਾਂ ਹੈ ਤੇ ਕਿੰਨੀ ਤੁਹਾਡੀ ਉਮਰ ਹੈ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਰਣਦੀਪ ਸਿੰਘ ਹੈ, ਮੈਂ ਇੱਥੇ ਲੋਕਲ ਹੀ ਦਸੂਹੇ ਤੋਂ ਰਹਿਣ ਵਾਲਾ ਹਾਂ ਤੇ ਮੈਨੂੰ ਦਸ ਦਸ ਕੁ ਸਾਲ ਹੋ ਗਏ ਨੇ ਇਹ ਪ੍ਰੋਬਲਮ ਨੂੰ। ਡਰਾਈਵਰੀ ਕਰਦਾ ਮੈਂ ਦੁਬਈ ਦੇ ਵਿੱਚ, ਟਰਾਲਾ ਚਲਾਉਂਦਾ ਵਾਂ।
ਅੱਛਾ।
ਤੇ ਲੌਂਗ ਰੂਟ ਤੇ ਚੱਲਣ ਕਰਕੇ ਮੇਰੇ ਪ੍ਰੋਬਲਮ ਆਈ ਸੀ ਤੇ ਬੜੇ ਇਲਾਜ ਕਰਾਇਆ, ਚੰਡੀਗੜ੍ਹੋਂ ਵੀ ਕਰਾਇਆ, ਹਰੇਕ ਜਗ੍ਹਾ ਤੋਂ, ਤੇ ਚਾਰ ਆਪਰੇਟ ਹੋ ਗਏ ਨੇ ਮੇਰੇ।
ਅੱਛਾ।
ਤੇ ਇਹਨਾਂ ਕੋਲ ਆਣ ਕੇ ਮੈਨੂੰ ਬਹੁਤ ਫਰਕ ਪਿਆ।
ਤੇ ਜਦੋਂ ਪਹਿਲੀ ਵਾਰ ਪ੍ਰੋਬਲਮ ਆਈ, ਕੀ ਮਹਿਸੂਸ ਹੋਇਆ? ਕਿੱਥੇ ਜਿਹੜੀ ਤੁਹਾਨੂੰ ਪਹਿਲਾਂ ਲੱਗੀ ਵੀ ਮੇਰੀ ਪੇਨ ਹੋ ਰਹੀ ਹੈ ਜਾਂ ਕਿੱਥੇ ਕਿਹੜੀ ਚੀਜ਼ ਨੂੰ ਇਫੈਕਟ ਕੀਤਾ ਸਭ ਤੋਂ ਪਹਿਲਾਂ?
ਲੱਤਾਂ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਮਤਲਬ ਸੁੱਜ ਜਾਂਦੀਆਂ ਸੀ ਲੱਤਾਂ, ਸੁੱਜਣ ਆ ਜਾਂਦੀ ਸੀ ਤੇ ਬਲੱਡ ਬਾਹਰ ਆਉਣ ਲੱਗ ਪਿਆ, ਜ਼ਖਮ ਹੋ ਗਏ ਹਨ।
ਅੱਛਾ।
ਹਾਂਜੀ।
ਤੇ ਜਦੋਂ ਫਿਰ ਇਹ ਇਹ ਬਿਮਾਰੀ ਦਾ ਪਤਾ ਲੱਗਾ, ਕਿੱਥੇ ਗਏ, ਕਿਹੜੇ ਕਿਹੜੇ ਡਾਕਟਰ ਨੂੰ ਦਿਖਾ ਲਿਆ ਤੇ ਕਿੰਨਾ ਕੁ ਪੈਸਾ ਜਿਹੜਾ ਖਰਾਬ ਕੀਤਾ?
ਸਰ, ਉਦੋਂ ਮੈਂ ਚੰਡੀਗੜ੍ਹ ਆਇਆ ਸਿੱਧਾ। ਚੰਡੀਗੜ੍ਹ ਆਣ ਕੇ ਉਹਨਾਂ ਨੇ ਮੇਰਾ ਇਲਾਜ ਕੀਤਾ ਹੈਗਾ ਤੇ ਪੈਸੇ ਤਕਰੀਬਨ ਬਹੁਤ ਖਰਾਬ ਕਰ ਲਏ, ਦਸ ਸਾਲ ਹੋ ਚੱਲੇ ਜੇ। ਹਾਂਜੀ, ਹੁਣ ਵੀ ਦੋ ਸਾਲ ਹੋ ਗਏ ਇੱਥੇ ਘਰ ਬੈਠਿਆਂ ਨੂੰ ਤੇ ਬਹੁਤ ਜ਼ਿਆਦਾ ਪੈਸੇ ਬਰਬਾਦ ਕੀਤੇ ਨੇ, ਚਾਰ ਆਪਰੇਟ ਹੋ ਗਏ ਨੇ।
ਅੱਜ ਤੁਸੀਂ ਐਚ ਐਸ ਬਾਬਾ ਜੀ ਦੇ ਆਏ ਹੋ, ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਤੇ ਇਹ- ਇਹਨਾਂ ਤੋਂ ਕਦੋਂ ਇਲਾਜ ਸ਼ੁਰੂ ਕਰਾਇਆ?
ਇਹਨਾਂ ਦਾ ਸਰ ਮੈਨੂੰ Facebook ਤੋਂ ਪਤਾ ਲੱਗਾ ਸੀ, ਨੈੱਟ ਤੋਂ, ਤੇ ਇਹਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੁੰਦੇ ਸੀ। ਫਿਰ ਇੱਥੇ ਦਸੂਹੇ ਆਏ, ਫਿਰ ਇਹਨਾਂ ਕੋ ਆਣ ਕੇ ਜਾਣਕਾਰੀ ਲਈ ਤੇ ਫਿਰ ਡੇਢ ਕੁ ਮਹੀਨਾ ਹੋ ਗਿਆ ਇਹਨਾਂ ਕੋ ਪੀਂਦਿਆਂ ਨੂੰ।
ਇਸ ਤੋਂ ਪਹਿਲਾਂ ਦੁਬਈ ਦੇ ਵਿੱਚ ਤੁਸੀਂ ਕਹਿੰਦੇ ਡਰਾਈਵਰੀ ਕਰਦੇ, ਉੱਥੇ ਵੀ ਇਲਾਜ ਕਰਾਇਆ, ਉੱਥੇ ਵੀ ਦਿਖਾਇਆ ਸੀਗਾ?
ਹਾਂਜੀ, ਉੱਥੇ ਵੀ ਨਾਰਮਲ ਡਾਕਟਰਾਂ ਨੂੰ ਦਿਖਾਇਆ ਸੀ, ਪਰ ਉੱਥੇ ਕੋਈ ਐਡਾ ਮੈਡੀਕਲ ਇਲਾਜ ਹੈ ਨਹੀਂ ਕੋਈ ਵਧੀਆ, ਤੇ ਫਿਰ ਇਸ ਕਰਕੇ ਇੰਡੀਆ ਹੀ ਆਣ ਕੇ ਕਰਾਇਆ ਆਪਣਾ।
ਤੇ ਜਦੋਂ ਹੁਣ ਐਚ ਐਸ ਬਾਬਾ ਜੀ ਨੂੰ ਦਿਖਾ ਲਿਆ, ਇਹਨਾਂ ਦਾ ਕਾੜਾ ਪੀਤਾ, ਕਿੰਨਵਾਂ ਕਾੜਾ ਪੀਣ ਆ ਰਹੇ ਹੋ ਤੇ ਕਿੰਨੀ ਹੁਣ ਜਿਹੜੀ ਤੁਹਾਨੂੰ ਰਾਹਤ ਮਹਿਸੂਸ ਹੈ?
ਇਹ ਮੇਰਾ ਛੇਵਾਂ ਕਾੜਾ ਜੀ, ਤੇ ਛੇਵੇਂ ਕਾੜਾ ਦੇ ਵਿੱਚ ਤਕਰੀਬਨ ਚਾਲੀ ਪੰਤਾਲੀ ਪਰਸੈਂਟ ਮੈਨੂੰ ਫਰਕ ਲੱਗ ਰਿਹਾ। ਹਾਂਜੀ।
ਹੁਣ ਕੋਈ ਜਿਹੜੀ ਪਹਿਲੀ ਪ੍ਰੋਬਲਮ ਆਉਂਦੀ ਸੀ ਲੱਤਾਂ ਦੀ ਸੋਜਸ਼ ਜਾਂ ਬਲੱਡ ਦੀ, ਇਦਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ?
ਨਹੀਂ, ਬਹੁਤ ਘੱਟ ਆ ਰਹੀ ਹੈ, ਬਹੁਤ ਘੱਟ ਆ ਰਹੀ ਹੈ ਹੁਣ।
ਅੱਛਾ।
ਹਾਂਜੀ, ਬਹੁਤ ਫਰਕ ਲੱਗ ਰਿਹਾ।
ਤੇ ਅਹ ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗਦਾ ਵੀ ਮੈਂ ਹੁਣ ਠੀਕ ਹਾਂ?
ਮੈਨੂੰ ਚਾਲੀ ਪੰਤਾਲੀ ਪਰਸੈਂਟ ਹਾਂਜੀ ਫਰਕ ਲੱਗਦਾ।
ਕੀ ਸੁਨੇਹਾ ਦੇਣਾ ਚਾਹੋ ਤੁਹਾਡੇ ਵਰਗੇ ਨੌਜਵਾਨ ਜਿਨ੍ਹਾਂ ਨੂੰ ਇਦਾਂ ਦੀ ਬਿਮਾਰੀਆਂ ਲਿਆ, ਡਾਕਟਰਾਂ ਦੇ ਹੱਥ ਚੜ੍ਹ ਜਾਂਦੇ ਨੇ, ਲੱਖਾਂ ਰੁਪਈਏ ਖਰਾਬ ਹੋ ਜਾਂਦਾ, ਫਿਰ ਵੀ ਬਿਮਾਰੀਆਂ ਸੂਤ ਨਹੀਂ ਆਉਂਦੀਆਂ, ਫਿਰ ਡਾਕਟਰ ਕਹਿੰਦੇ ਸਟੰਟ ਪੈਣਾ, ਡਾਕਟਰ ਕਹਿੰਦੇ ਬਾਈਪਾਸ ਸਰਜਰੀ ਨੇ ਤੁਹਾਡੇ ਪੇਸਮੇਕਰ ਪੈਣੇ ਆ, ਕੀ ਸੁਨੇਹਾ ਤੁਹਾਡਾ ਉਹਨਾਂ ਨੂੰ?
ਨਹੀਂ, ਇਹ ਮੇਰਾ ਸੁਨੇਹਾ ਤੇ ਇਹੀ ਹੈ ਤੇ ਜ਼ਰੂਰ ਇੱਥੇ ਵਿਜ਼ਿਟ ਕਰੋ, ਪਤਾ ਕਰੋ ਆਣ ਕੇ ਇੱਥੇ, ਆਓ ਇੱਥੇ ਮਿਲੋ ਡਾਕਟਰ ਸਾਹਿਬ ਨੂੰ, ਤੇ ਦੇਸੀ ਦਵਾਈ ਹੈ, ਕੋਈ ਸਾਈਡ ਇਫੈਕਟ ਨਹੀਂ ਇਹਦਾ।
ਕੀ ਪ੍ਰੋਬਲਮ ਸੀ ਤੇ ਕਦੋਂ ਤੁਸੀਂ?
ਮੈਨੂੰ ਪ੍ਰੋਬਲਮ ਜੇ ਹਾਰਟ ਦੀ ਪ੍ਰੋਬਲਮ ਬਹੁਤ ਚਿਰ ਤੋਂ ਸੀਗੀ, ਕਰੀਬ ਬਾਰਾਂ ਚੌਦਾਂ ਸਾਲ ਤੋਂ। ਪਹਿਲਾਂ ਮੈਂ ਚਾਵਲੇ ਕੋਲ ਸਟੈਂਡ ਪਵਾਏ ਦੋ, ਉਸ ਤੋਂ ਬਾਅਦ ਫਿਰ ਮੈਂ ਆਕਸਫੋਰਡ ਵਾਲੇ ਕੋਲ ਸਟੈਂਡ ਦੋ ਪਵਾਏ ਅਤੇ ਬਾਅਦ ਦੇ ਵਿੱਚ ਆਕਸਫੋਰਡ ਵਾਲੇ ਕੋਲ ਇਲਾਜ ਵੀ ਕਰਾਇਆ ਇਹਦਾ ਦਾ। ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੋਂ ਜਾ ਕੇ ਕਾੜਾ ਪੀਓ। ਫਿਰ ਮੈਂ ਲੁਧਿਆਣੇ ਗਿਆ ਕਾੜਾ ਪੀਣ ਲਈ, ਉਹਨਾਂ ਨੇ ਮੈਨੂੰ ਦਵਾਈ ਦਿੱਤੀ, ਕਾੜਾ ਨਹੀਂ ਪਿਆਇਆ। ਅਤੇ ਫਿਰ ਕਹਿਣ ਲੱਗੇ ਤੁਸੀਂ ਦਸੂਹੇ ਆ ਜਾਇਆ ਕਰੋ ਪੰਦਰਾਂ ਦਿਨ ਬਾਅਦ ਅਤੇ ਉੱਥੋਂ ਕਾੜਾ ਪੀ ਲਿਆ ਕਰੋ। ਫਿਰ ਅਸੀਂ ਦ- ਇੱਥੇ ਆਉਣਾ ਚਾਲੂ ਕਰਤਾ। ਸਾਨੂੰ ਹੋ ਗਏ ਇੱਥੇ ਚਾਰ ਕੁ ਮਹੀਨੇ ਆਉਂਦਿਆਂ ਨੂੰ, ਅਤੇ ਜਿਹਦੇ ਵਿੱਚ ਕੁਛ ਮੈਨੂੰ ਅੱਗੇ ਨਾਲ ਫਰਕ ਦਿਖਦਾ ਕਿ ਪੀਣ ਦੇ ਨਾਲ ਕਾੜਾ ਵੀ।
ਜਦੋਂ ਤੁਹਾਨੂੰ ਇਹ ਹਾਰਟ ਦੀ ਪ੍ਰੋਬਲਮ ਆਈ, ਕੀ ਕੀ ਮੁਸ਼ਕਲ ਆ ਰਹੀਆਂ ਸੀ? ਕਿਹਦੇ ਬਾਡੀ ਦੇ ਵਿੱਚ ਕੀ ਕੀ ਲੱਗਦਾ ਸੀ ਕਿ ਮੈਨੂੰ ਹੁਣ ਬੜਾ ਔਖਾ ਹੋ ਗਿਆ, ਬੜਾ ਸ- ਜਿਹੜਾ ਹਾਰਟ ਜਿਹੜਾ ਕੰਮ ਨਹੀਂ ਕਰ ਰਿਹਾ, ਕੀ ਪ੍ਰੋਬਲਮ ਕੀ ਆ ਰਹੀ ਸੀ ਮੇਨ?
ਹਾਰਟ ਦੇ ਵਿੱਚ ਮੈਨੂੰ ਪਤਾ ਲੱਗਾ, ਮੈਂ ਫੋਰਨ ਗਿਆ ਸੀ, ਉੱਥੋਂ ਮੈਂ ਜਲਦੀ ਜਲਦੀ ਤੁਰ ਕੇ, ਮੇਰਾ ਬਟੂਆ ਰਹਿ ਗਿਆ ਸੀ ਇੱਕ ਦੁਕਾਨ ਦੇ ਉੱਤੇ, ਮੈਂ ਫਟਾਫਟ ਭੱਜਣ ਲੱਗਾ ਅਤੇ ਮੈਨੂੰ ਇੱਦਾਂ ਹੋਇਆ ਕਿ ਮੈਂ ਡਿੱਗ ਪੈਣ ਲੱਗਾ ਸੀ। ਉਸ ਕਰਕੇ ਫਿਰ ਮੈਨੂੰ ਪਤਾ ਲੱਗ ਗਿਆ ਕਿ ਹਾਰਟ ਦੇ ਵਿੱਚ ਪ੍ਰੋਬਲਮ ਆ। ਫਿਰ ਮੈਂ ਉੱਥੋਂ ਆ ਕੇ ਅਸੀਂ ਅ, ਲੁਧਿਆਣੇ ਤੋਂ ਐਂਜੀਓਗ੍ਰਾਫੀ ਕਰਾਈ, ਉਹਨਾਂ ਨੇ ਕਿਹਾ ਦੋ ਨਾੜੀਆਂ ਬਲੌਕ ਆ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਇਹਦਾ ਇਲਾਜ, ਉਹ ਕਹਿੰਦੇ ਆਪਰੇਸ਼ਨ ਹੀ ਹੋਣਾ। ਫਿਰ ਮੈਂ ਜਲੰਧਰ ਤੋਂ ਆ ਕੇ ਸਟੈਂਡ ਪਵਾ ਲਏ ਦੋ। ਫਿਰ ਦੂਜੀ ਵਾਰੀ ਉਹ ਚਾਰ ਮਹੀਨੇ ਰਹੇ ਸਟੈਂਡ, ਚਾਰ ਮਹੀਨੇ ਬਾਅਦ ਉਹ ਖਰਾਬ ਹੋ ਗਏ। ਫਿਰ ਅਸੀਂ ਜਾ ਕੇ ਬੀਬੀਸੀ ਹਾਰਟ ਕੇਅਰ ਕੋ ਦੋ ਸਟੈਂਡ ਪਵਾ ਲਏ ਅਤੇ ਉਹ ਹੁਣ ਚੱਲਦੇ ਸੀਗੇ। ਹੁਣ ਫਿਰ ਮੈਨੂੰ ਸਾਹ ਚੜ੍ਹਨ ਲੱਗ ਪਿਆ ਸੀ। ਫਿਰ ਕਿਸੇ ਨੇ ਦੱਸਿਆ ਕਿ ਤੁਸੀਂ ਇੱਥੇ ਚਲੇ ਜਾਓ। ਨਾਲੇ ਅਸੀਂ ਇਹਦੇ ਵਿੱਚ ਵੇਖਿਆ ਨੈੱਟ ਦੇ ਵਿੱਚ ਅਤੇ ਇਹਨਾਂ ਦੀ ਐਡ ਆਈ ਸੀ ਅਤੇ ਅਸੀਂ ਉਹਨਾਂ ਨੇ ਫਿਰ ਅਸੀਂ ਇਹ ਕਾੜਾ ਲੁਧਿਆਣੇ ਜਾ ਕੇ ਪੁੱਛਿਆ ਇਹਨਾਂ ਨੂੰ, ਇਹਨਾਂ ਨੇ ਸਾਨੂੰ ਦਵਾਈ ਦਿੱਤੀ। ਫਿਰ ਉਸ ਤੋਂ ਬਾਅਦ ਦਸੂਹੇ ਆਉਣ ਲੱਗ ਪਏ, ਅਸੀਂ ਆ ਕੇ ਇੱਥੇ ਕਾੜਾ ਪੀਣ ਲੱਗ ਪਏ ਅਤੇ ਹੁਣ ਅੱਜ ਸਾਨੂੰ ਹੋ ਗਏ ਕੋਈ ਚਾਰ ਮਹੀਨੇ ਪੀਂਦਿਆਂ ਨੂੰ।
ਕਿੰਨਾ ਹੁਣ ਫਰਕ, ਕਿੰਨਾ ਫਰਕ ਹੈ ਹੁਣ? ਹੁਣ ਸਾਹ ਚੜਦਾ ਆ ਤੁਹਾਡਾ?
ਹੁਣ ਸਾਹ ਮੈਨੂੰ ਅੱਗੇ ਨਾਲੋਂ ਬਹੁਤ ਘੱਟ ਚੜ੍ਹਦਾ ਆ। ਹੁਣ ਬਸ ਟੈਸਟ ਕਰਾਉਣਾ ਬਾਕੀ ਆ, ਉਹ ਅਸੀਂ ਟੈਸਟ ਕਰਾ ਕੇ ਫਿਰ ਇਹਨਾਂ ਨੂੰ ਦੱਸਾਂਗੇ ਕਿ ਕਿੱਥੋਂ ਤੱਕ ਪੋਜੀਸ਼ਨ ਆਈ ਆ। ਇਹਨਾਂ ਨੇ ਅੱਜ ਲੈਟਰ ਦੇ ਦਿੱਤਾ ਆ ਕਿ ਟੈਸਟ ਕਰਾਓ ਅਤੇ ਟੈਸਟ ਕਰਾ ਕੇ ਫਿਰ ਸਾਨੂੰ ਪਤਾ ਲੱਗੂਗਾ।
ਜਦੋਂ ਤੁਸੀਂ ਤੁਹਾਨੂੰ ਨਾ ਲੱਗਾ ਵੀ ਸਾਹ ਚੜਦਾ, ਜਦੋਂ ਸਟੰਟ ਪਾ ਲਿਆ, ਉਸ ਤੋਂ ਬਾਅਦ ਵੀ ਲੱਗਦਾ ਸੀ ਕਿ ਠੀਕ ਹੋਈ ਕਿ ਨਹੀਂ ਲੱਗ ਕੰਬਰ?
ਨਹੀਂ, ਉਹ ਸਟੈਂਡ ਪਾਉਣ ਤੋਂ ਬਾਅਦ ਮੈਂ ਠੀਕ ਲੱਗਦਾ ਸੀ, ਪਰ ਉਹ ਚਾਰ ਮਹੀਨੇ ਬਾਅਦ ਖਰਾਬ ਹੋ ਗਏ ਸੀ ਸਟੈਂਡ। ਫਿਰ ਮੁੜ ਕੇ ਮੈਨੂੰ ਸਾਹ ਚੜ੍ਹਨ ਲੱਗ ਪਿਆ ਸੀ। ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਿਆ ਕਿ ਚਾਰ ਮਹੀਨੇ ਬਾਅਦ ਦੁਬਾਰਾ ਫਿਰ ਬੀਬੀਸੀ ਹਾਰਟ ਕੇਅਰ ਕੋਲੋਂ ਸਟੈਂਡ ਅਸੀਂ ਪਵਾਏ, ਫਿਰ ਚਾਰ ਪਵਾਏ ਸਟੈਂਡ।
ਕਿੰਨੇ ਕੁ ਪੈਸੇ ਉਹਦੇ ਲੱਗ ਚੁੱਕੇ ਆ?
ਉੱਥੇ ਸਾਡਾ ਛੇ ਕੁ ਲੱਖ ਰੁਪਈਆ, ਤਿੰਨ ਲੱਖ ਉਹਨੇ ਲਿਆ ਸੀ, ਤਿੰਨ ਲੱਖ ਦੂਸਰੇ ਨੇ ਲਿਆ ਸੀ।
ਉਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਮਹਿਲਾ ਜਿਹੜੀ ਸਾਡੇ ਕੋਲ ਬੈਠੀ ਹੈ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਆ, ਇਹਨਾਂ ਦੇ ਵੀ ਹਾਰਟ ਦੇ ਵਿੱਚ ਕਾਫੀ ਪ੍ਰੋਬਲਮ ਸੀ, ਜਿਹਦੇ ਸਟੰਟ ਵੀ ਪੈ ਚੁੱਕੇ ਆ, ਪਰ ਫਿਰ ਵੀ ਠੀਕ ਨਹੀਂ ਹੋਏ। ਹੁਣ ਇੱਥੇ ਐਚ ਐਸ ਬਾਬਾ ਜੀ ਦਾ ਕਾੜਾ ਜਿਹੜਾ ਆ ਉਹ ਪੀਣ ਆਏ ਨੇ। ਅ, ਕਦੋਂ ਇਹਨਾਂ ਨੂੰ ਪ੍ਰੋਬਲਮ ਆਈ, ਕੀ ਪ੍ਰੋਬਲਮ ਆਈ ਸੀ, ਆਪਾਂ ਇਹ ਸਾਰਾ ਜਾਣਾਂਗੇ ਇਸ ਮਹਿਲਾ ਦੇ ਬੇਟਾ ਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਆ ਕੀ ਪ੍ਰੋਬਲਮ ਸੀ। ਭਾਜੀ, ਕੀ ਪ੍ਰੋਬਲਮ ਸੀ ਤੁਹਾਡੀ ਮੰਮੀ ਨੂੰ ਤੇ ਕਦੋਂ ਤੋਂ ਸੀ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਤਾ ਜੀ ਨੂੰ ਹਾਰਟ ਦੀ ਪ੍ਰੋਬਲਮ ਸੀ ਬਹੁਤ ਸਮੇਂ ਤੋਂ, ਅਤੇ ਪਹਿਲਾਂ ਅਸੀਂ ਡਾਕਟਰ ਸਾਹਿਬ ਨੂੰ ਵਿਖਾਇਆ ਵਾ, ਉਹਨਾਂ ਨੇ ਸਟੰਟ ਵੀ ਪਾਏ ਇਹਨਾਂ ਦੀ। ਫਿਰ ਦੋ ਕੁ ਸਾਲਾਂ ਬਾਅਦ ਫਿਰ ਪ੍ਰੋਬਲਮ ਆ ਗਈ ਹਾਰਟ ਦੀ, ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਫਿਰ ਸਟੰਟ ਪੈਣਾ ਵਾ। ਅਤੇ ਸਾਨੂੰ ਬਾਬਾ ਜੀ ਦਾ ਪਤਾ ਲੱਗਾ, ਮੇਰੇ ਫਰੈਂਡ ਸਰਕਲ 'ਚ ਹੈਗੇ ਆ ਦੋਸਤ ਮੇਰਾ, ਉਹਨਾਂ ਨੇ ਪੀਤਾ ਸੀ, ਉਹਨਾਂ ਨੂੰ ਵੀ ਹੈਗੀ ਹਾਰਟ ਦੀ ਪ੍ਰੋਬਲਮ। ਉਹਨਾਂ ਨੇ ਬਾਅਦ 'ਚ ਸਾਨੂੰ ਮੈਨੂੰ ਦੱਸਿਆ ਕਿ ਉੱਥੇ ਜਾ ਇੱਕ ਵਾਰ ਵੇਖ ਕੇ ਆ। ਫਿਰ ਮੈਂ ਮਾਤਾ ਜੀ ਨੂੰ ਲਿਆਂਦਾ ਅਤੇ ਸਾਡਾ ਆਹ ਦੂਜਾ ਕਾੜਾ ਵਾ, ਅਤੇ ਪਹਿਲੇ ਕਾੜੇ ਨਾਲ ਸਾਨੂੰ ਬਹੁਤ ਫਰਕ ਪਿਆ ਵਾ।
ਜਦੋਂ ਪਹਿਲੀ ਵਾਰ ਉਹਨਾਂ ਨੂੰ ਪ੍ਰੋਬਲਮ ਆਈ, ਜਦੋਂ ਸਟੰਟ ਪਏ, ਕੀ ਪ੍ਰੋਬਲਮ ਆ ਰਹੀ ਸੀ ਇਹਨਾਂ ਨੂੰ? ਤੁਰਨ 'ਚ ਪ੍ਰੋਬਲਮ ਸੀ, ਕੰਮ ਕਾਰ 'ਚ ਪ੍ਰੋਬਲਮ ਸੀ, ਸਾਹ ਚੜ੍ਹਦੇ ਜਾਂ ਕੋਈ ਹੋਰ ਪ੍ਰੋਬਲਮ ਆ ਰਹੀਆਂ ਸੀ ਬੋਡੀ ਨੂੰ?
ਨਹੀਂ, ਇਹਨਾਂ ਨੂੰ ਨਾ ਜ਼ਿਆਦਾ ਸਾਹ ਦੀ ਪ੍ਰੋਬਲਮ ਆਉਂਦੀ, ਜਦੋਂ ਮੰਨ ਲਓ ਬਾਹਰ ਸੈਰ ਸੂਰ ਕਰਨ ਜਾਂਦੇ ਸੀ ਜਾਂ ਘਰੇ ਮਾੜਾ ਮੋਟਾ ਫਿਰਦੇ ਸੀ, ਉਹਨਾਂ ਸਾਹ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਸੀ।
ਤੇ ਜਦੋਂ ਪਹਿਲੀ ਵਾਰ ਕਾੜਾ ਪੀਤਾ, ਫਿਰ ਕਿੰਨਾ ਅ, ਜਿਹੜੀ ਆ ਪਹਿਲੀ ਪ੍ਰੋਬਲਮ ਤੇ ਉਹਦੇ ਵਿੱਚ ਰਿਜ਼ੋਲਵ ਹੋਣਾ ਸ਼ੁਰੂ ਹੋ ਗਿਆ?
ਇਹ ਜਦੋਂ ਅਸੀਂ ਇੱਥੋਂ ਕਾੜਾ ਪੀ ਕੇ ਗਏ ਆ ਕਿ ਮੰਨ ਲਓ ਕਿ ਪੰਜ ਸੱਤ ਦਿਨ ਦਵਾਈ ਖਾਧੀ ਡਾਕਟਰ ਸਾਹਿਬ ਦੀ, ਅਤੇ ਇਹ ਸੱਤਵੇਂ ਅੱਠਵੇਂ ਦਿਨ ਜਦੋਂ ਕੋਠੇ 'ਤੇ ਚੜ੍ਹੇ ਆ, ਆਉਂਦੇ ਵੀ ਆ ਥੱਲੇ, ਜਾਂਦੇ ਵੀ ਆ ਹੁਣ ਅਤੇ ਪਰ ਉਹ ਵਾਲੀ ਪ੍ਰੋਬਲਮ ਹੈ ਨਹੀਂ ਹੁਣ ਜਿਹਦੀ ਪਹਿਲਾਂ ਆਉਂਦੀ ਸੀ। ਹੁਣ ਕਾਫੀ ਫਰਕ ਪੈ ਗਿਆ ਸਾਨੂੰ ਲੱਗਦਾ।
ਮਤਲਬ ਜਦੋਂ ਪਹਿਲਾਂ ਆਏ ਤਾਂ ਉਹ ਪੌੜੀ ਚੜ੍ਹਨਾ ਵੀ ਔਖਾ ਸੀ, ਸਾਹ ਚੜ੍ਹਦਾ ਸੀਗਾ। ਹੁਣ ਕਾੜਾ ਪੀਣ ਤੋਂ ਬਾਅਦ ਜਿਹੜਾ ਆ ਇਹ ਆਪੇ ਚੜ੍ਹ ਲੈਂਦੇ, ਉਤਰ ਲੈਂਦੇ, ਕੋਈ ਪ੍ਰੋਬਲਮ ਨਹੀਂ ਬਹੁਤੀ ਆਉਂਦੀ?
ਨਹੀਂ ਨਹੀਂ, ਹੁਣ ਨਹੀਂ ਕੋਈ ਪ੍ਰੋਬਲਮ ਆਉਂਦੀ। ਪਹਿਲਾਂ ਸਗੋਂ ਆਉਂਦੀ ਸੀ, ਪਹਿਲਾਂ ਤਾਂ ਮਾਸਾ ਵੀ ਨਹੀਂ ਤੁਰ ਸਕਦੇ, ਪੈਰ ਵੀ ਅਤੇ ਦਰਦ ਸ਼ੁਰੂ ਹੋਣ ਲੱਗ ਪੈਂਦੀ, ਅਤੇ ਹੁਣ ਤਾਂ ਕਾਫੀ ਫਰਕ ਹੈ ਇਹਨਾਂ ਦਾ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਪੇਸ਼ੈਂਟ ਇਦਾਂ ਦੇ ਅ, ਡਾਕਟਰਾਂ ਦੇ ਕੋਲ ਲੱਖਾਂ ਰੁਪਈਆ ਖਰਚ ਦਿੰਦੇ ਨੇ, ਜਦੋਂ ਇਦਾਂ ਦੇ ਦੇਸੀ ਚੀਜ਼ਾਂ ਜਿਹੜੀਆਂ ਆਪਾਂ ਵਿਸਰ ਜਾਂਦੇ ਆ, ਪਰ ਇਹ ਦੇਸੀ ਕਾੜੇ ਜਿਹੜੇ ਆ, ਦੇਸੀ ਚੀਜ਼ਾਂ ਨਾਲ ਬਣਾਇਆ ਹੋਇਆ ਕਾੜਾ ਆ, ਇਹਦੇ ਵਿੱਚ ਕੋਈ ਅ, ਦੂਜੀ ਚੀਜ਼ ਨਹੀਂ, ਅ, ਕਿ ਅੰਗਰੇਜ਼ੀ ਦਵਾਈ ਨਹੀਂ, ਕੋਈ ਹੋਰ ਨਹੀਂ, ਸਿਰਫ ਜੜੀ ਬੂਟੀਆਂ ਨੇ। ਕੀ ਸੁਨੇਹਾ ਦੇਣਾ ਚਾਹੁੰਦੇ ਆ ਇਹੋ ਜਿਹੀਆਂ ਜੜੀ ਬੂਟੀਆਂ ਜਿਹੜੀਆਂ ਲੋਕਾਂ ਨੂੰ ਠੀਕ ਕਰਦੀਆਂ ਉਹਨਾਂ ਪੇਸ਼ੈਂਟਾਂ ਨੂੰ?
ਨਹੀਂ ਜੀ, ਇਹ ਤਾਂ ਪਹਿਲਾਂ ਵੀ ਸ਼ੁਰੂ ਤੋਂ ਹੀ ਚੱਲਦੀਆਂ ਆਈਆਂ, ਬਹੁਤ ਸਾਲਾਂ ਪੁਰਾਣੀਆਂ, ਸਾਡੇ ਤੋਂ ਪਹਿਲਾਂ ਦੀਆਂ ਇਹ ਦਵਾਈਆਂ ਚੱਲਦੀਆਂ। ਇਹ ਲੋਕ ਅਸਲ ਵਿੱਚ ਭੁੱਲ ਗਏ ਆ ਨਾ, ਅਤੇ ਹੁਣ ਜਿਹੜਾ ਡਾਕਟਰ ਸਾਹਿਬ ਦਾ ਉਪਰਾਲਾ ਬਹੁਤ ਵਧੀਆ ਵਾ ਅਤੇ ਹਰ ਇੱਕ ਨੂੰ ਆਉਣਾ ਚਾਹੀਦਾ ਵਾ।
ਸੋ ਸਾਡੇ ਨਾਲ ਇਸ ਵੇਲੇ ਐਚ ਐਸ ਬਾਬਾ ਜੀ ਖੜੇ ਨੇ। ਇਹਨਾਂ ਨੂੰ ਐਚ ਐਸ ਬਾਬਾ ਜੀ ਨਾਲੋਂ ਵੱਧ ਕਾੜੇ ਵਾਲੇ ਬਾਬਾ ਜੀ ਕਹਿ ਕੇ ਲੋਕ ਜ਼ਿਆਦਾ ਯਾਦ ਕਰਦੇ ਨੇ, ਕਿਉਂਕਿ ਇਹ ਉਹ ਕਾੜਾ ਆ ਜਿਹਨੇ ਇੱਕ ਨਹੀਂ ਕਈ ਜਾਨਾਂ ਜਿਹੜੀਆਂ ਬਚਾਈਆਂ, ਜੇ ਸਟੰਟ ਪੈ ਚੁੱਕੇ, ਬਾਈਪਾਸ ਸਰਜਰੀ ਹੋ ਚੁੱਕੀ ਹੈ। ਲੇਕਿਨ ਕਾੜਾ ਜਿਹੜਾ ਤੁਹਾਡਾ ਹੈ, ਕੀ ਮਿਸ਼ਰਣ ਹੈ ਜਿਹੜਾ ਉਹਨਾਂ ਦੇ ਲਈ ਇੱਕ ਵਰਦਾਨ ਸਾਬਤ ਹੋ ਰਿਹਾ ਹੈ? ਕੀ ਇਹਦੇ ਵਿੱਚ ਤੁਸੀਂ ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਨੂੰ ਤੇ ਮਿਸ਼ਰਣ ਕਰਦੇ ਹੋ?
ਅੱਜ ਇੱਕ ਦੋ ਬੰਦੇ ਨਾ ਰਿਪੋਰਟਾਂ ਲੈ ਕੇ ਵੀ ਬੈਠੇ ਹੋਏ ਆ, ਹਨਾ। ਉਹਨਾਂ ਦੀ ਹਾਰਟ ਪੰਪਿੰਗ ਕਿਸੇ ਦੀ ਵੀਹ ਤੋਂ ਵੀਹ ਪਰਸੈਂਟ ਸੀ, ਜਿਹਦੀ ਬਵੰਜਾ 'ਤੇ ਆ ਗਈ। ਇੱਕ ਭੈਣ ਜੀ ਆ, ਉਹਦੀ ਹਾਰਟ ਦੇ ਡਾਕਟਰ ਨੇ ਖੁਦ ਦਵਾਈ ਘਟਾਈ ਆ।
ਮਤਲਬ ਕਹਿਣ ਤੋਂ ਭਾਵ
ਜਾਣੀ ਕਿ ਪਹਿਲਾਂ ਉਹ ਕਹਿੰਦੀ ਪੰਜ ਹਜ਼ਾਰ ਦੀ ਦਵਾਈ ਦਿੰਦੇ ਸੀ, ਹੁਣ ਮੈਨੂੰ ਪੰਜ ਸੱਤ ਸੌ ਦੀ ਦਵਾਈ ਨਾਲ ਸਾਰਤਾ ਉਹਨਾਂ ਨੇ, ਸਮਝ ਗਏ, ਇੱਕੋ ਕਰਕੇ। ਅਤੇ ਚਾਰ ਪੰਜ ਮਹੀਨੇ ਉਹਨੇ ਦਵਾਈ ਖਾਧੀ ਤਾਂ ਕੁਛ ਫਰਕ ਆਇਆ, ਤਾਂ ਹੀ ਉਹਨੇ ਦਵਾਈ ਘਟਾਈ ਹੈ, ਹੈ ਨਾ, ਜੈਨੂਅਨ ਗੱਲ ਹੈ। ਅਤੇ ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਲੋਕਾਂ ਨੂੰ ਕੁਦਰਤ ਨਾਲ ਹੀ ਜੋੜਦੇ ਹਾਂ, ਕੁਦਰਤ ਉਹਨਾਂ ਦਾ ਇਲਾਜ ਕਰਦੀ ਹੈ, ਠੀਕ ਹੈ। ਵੈਸਟਰਨ ਕਲਚਰ ਤੋਂ ਆਪਾਂ ਦੂਰ ਕਰਦੇ ਹਾਂ, ਕਿਉਂਕਿ ਆਪਣਾ ਜਿਹੜਾ ਸਾਰਾ ਜ਼ੋਰ ਆਪਾਂ ਲੋਕਾਂ ਨੂੰ ਬਾਰ-ਬਾਰ ਇਹੀ ਪੁੱਛਦੇ ਹਾਂ ਵੀ ਤੁਸੀਂ ਪਰਹੇਜ਼ ਕਰਦੇ ਹੋ। ਜੇ ਬੰਦਾ ਮੈਨੂੰ ਕਹਿੰਦਾ ਕੋਈ ਨਹੀਂ ਫਰਕ ਆਇਆ ਤਾਂ ਉਹਦਾ ਰੀਜ਼ਨ ਹੁੰਦਾ ਕੋਈ। ਜਦੋਂ ਅਸੀਂ ਇਹਨੂੰ ਫੇਰ ਦੁਬਾਰਾ ਰੀ ਰੀਚਾਰਜ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਸਵੇਰੇ ਖਾਂਦੇ ਹੋ, ਹੈ ਨਾ, ਕੋਈ ਨਾ ਕੋਈ ਫਰਕ ਨਿਕਲ ਆਉਂਦਾ। ਉਹ ਕੋਈ ਨਾ ਕੋਈ ਉਹੀ ਜਿਹੀ ਚੀਜ਼ ਖਾਂਦਾ ਹੁੰਦਾ ਜਿਹੜੀ ਚੀਜ਼ ਅਸੀਂ ਬੰਦ ਕੀਤੀ ਹੁੰਦੀ ਆ, ਉਹਦੇ ਨਾਲ ਉਹਨੂੰ ਪ੍ਰੋਬਲਮ ਹੁੰਦੀ ਆ। ਪ੍ਰੋਬਲਮ ਉਹਦੀ ਹੋਊਗੀ ਜਦੋਂ ਬੰਦਾ ਕੋਈ ਗਲਤ ਚੀਜ਼ ਖਾਊਗਾ, ਕਿਉਂਕਿ ਜਿਹੜਾ ਜਿੰਨੇ ਵੀ ਰੋਗਾਂ ਦਾ ਮੈਂ ਇਲਾਜ ਕਰਦਾ, ਮੇਰਾ ਸਾਰਾ ਜ਼ੋਰ ਲੋਕਾਂ ਦੇ ਡਾਈਟ ਚਾਰਟ 'ਤੇ ਹੁੰਦਾ, ਕਿਉਂਕਿ ਮੈਨੂੰ ਪਤਾ ਵੀ ਤੀਹ ਚਾਲੀ ਪਰਸੈਂਟ ਲੋਕ ਪਰਹੇਜ਼ਾਂ ਨਾਲ ਠੀਕ ਹੁੰਦੇ ਆ। ਜੇ ਪਰਹੇਜ਼ ਨਹੀਂ ਕਰਨਗੇ ਠੀਕ ਨਹੀਂ ਹੋਣੇ, ਕਿਉਂਕਿ ayurvedic ਦਾ ਨਾਮ ਹੀ ਮੈਂ ਤਾਂ ਸੋਚਿਆ ਵੀ ਇੱਕ ਪਰਹੇਜ਼ ਹੈ, ਜੇ ਬੰਦੇ ਪਰਹੇਜ਼ ਕਰ ਲੈਣ ਤਾਂ ਉਹ ਰੋਗ ਨਹੀਂ ਆ ਸਕਦਾ, ਕਿਉਂਕਿ ਲੋਕ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ। ਅਬ ਕਿ ਤਿੰਨ ਇੰਚ ਦੀ ਜਿਹੜੀ ਜੀਭ ਆ ਨਾ, ਇਹ ਤੀਹ ਸਾਲ ਉਮਰ ਘਟਾ ਦਿੰਦੀ ਆ ਬੰਦੇ ਦੀ, ਜੇ ਇਹਦੇ ਕੰਟਰੋਲ ਕਰ ਲਏ ਤੀਹ ਸਾਲ ਉਮਰ ਵਧਾ ਵੀ ਦਿੰਦੀ ਆ।
ਜਿੱਦਾਂ ਬਾਬਾ ਜੀ ਤੁਸੀਂ ਦੱਸਿਆ ਕਿ ਕਾੜੇ ਦੇ ਨਾਲ ਜਿੱਦਾਂ ਹਾਰਟ ਦੀ ਆਪਾਂ ਗੱਲ ਕਰਦੇ ਹਾਂ, ਹਾਰਟ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਰੋਗ ਹੈ ਜਿਨ੍ਹਾਂ ਦਾ ਇਲਾਜ ਜਿਹੜਾ ਹੁੰਦਾ ਹੈ ਇੱਥੇ?
ਦੇਖੋ, ਹਰ ਬਿਮਾਰੀ ਦੇ ਵਿੱਚ ayurvedic ਇਲਾਜ ਹੈਗਾ। ਆਪਣੇ ਕੋਲੇ ਸਾਰੇ B M S, G M S doctor ਨੇ, ਤਿੰਨ ਡਾਕਟਰ ਆਪਣੇ ਕੋਲੇ, ਹੈ ਨਾ, ਜਿਨ੍ਹਾਂ ਵਿੱਚ ਇੱਕ ਵੱਡੇ ਬਾਊ ਜੀ ਜਿਹੜੇ ਆਯੁਰਵੈਦਾਚਾਰੀਆ ਨੇ, ਐਕਸ ਐਮ ਓ ਨੇ ਐਸ ਐਨ ਹੋਸਪਿਟਲ ਗੁਰੂਕੁਲ ਕਾਂਗਰੀ ਹਰਿਦੁਆਰ ਤੋਂ। ਉਹਨਾਂ ਦਾ ਜਿੰਨੀ ਮੇਰੀ ਉਮਰ ਆ ਪੰਜਾਹ ਸਾਲ, ਉਹਨਾਂ ਉਹਨਾਂ ਦਾ ਤਜਰਬਾ ਹੈਗਾ, ਉਹਨਾਂ ਚਿਰ ਉਹਨਾਂ ਨੂੰ ਕੰਮ ਕਰਦਿਆਂ ਨੂੰ ਹੋ ਗਿਆ। ਉਹ ਹਰ ਬਿਮਾਰੀ ਦੇ ਇਲਾਜ ਕਰਦੇ ਆ। ਅਤੇ ਕਈ ਵਾਰੀ ਕੀ ਹੁੰਦਾ ਵੀ ਬਿਮਾਰੀਆਂ 'ਚ ਲੋਕ ਇੰਨੇ ਘਿਰੇ ਹੁੰਦੇ ਆ ਵੀ ਜਿੱਥੇ ਸਾਨੂੰ ਹੱਥ ਪਾਉਣ ਲੱਗੇ ਡਰ ਲੱਗਦਾ। ਹੁਣ ਅੱਜ ਵੀ ਹੋ ਸਕਦਾ ਇੱਕ ਦੋ ਮਰੀਜ਼ ਮੋੜ 'ਤੇ ਹੋਣ, ਠੀਕ ਹੈ, ਜ਼ਰੂਰੀ ਨਹੀਂ ਵੀ ਆਪਾਂ ਕੋਈ ਰੱਬ ਤਾਂ ਹੈ ਨਹੀਂ ਵੀ ਹਰ ਬੰਦੇ ਦਾ ਹੱਲ ਕਰ ਦਾਂਗੇ। ਜਿਹੜਾ ਸਾਡੀ ਸਮਝ 'ਚ ਆਉਂਦਾ ਉਹਦਾ ਇਲਾਜ ਕਰਦੇ ਹਾਂ, ਜਿਹੜਾ ਨਹੀਂ ਉਹਨਾਂ ਨੂੰ ਜਵਾਬ ਦੇ ਦਈਦਾ।
ਜੇ ਬਾਬਾ ਜੀ ਆਪਾਂ ਉਮਰ ਦੀ ਗੱਲ ਕਰੀਏ, ਬਹੁਤ ਸਾਰੇ ਆਪਾਂ ਦੇਖਦੇ ਹਾਂ ਪੰਜਾਹ ਪਲੱਸ ਜਦੋਂ ਚਲੇ ਜਾਂਦੇ ਉਹਨਾਂ ਦੇ ਹਾਰਟ 'ਚ ਪ੍ਰੋਬਲਮ, ਪਰ ਅਸੀਂ ਇੱਥੇ ਇੱਕ ਨੌਜਵਾਨ ਨਾਲ ਗੱਲ ਕੀਤੀ, ਉਹ ਬੱਤੀ ਕੁ ਸਾਲ ਦੀ ਉਮਰ ਦਾ, ਉਹ ਕਹਿੰਦਾ ਮੈਂ ਦੁਬਈ ਸੀਗਾ, ਮੈਂ ਬਿਮਾਰ, ਤੁਹਾਡੇ ਕੋਲ ਆਇਆ, ਠੀਕ ਹੋਇਆ। ਕੀ ਕਹਿਣਾ ਚਾਹੁੰਦੇ ਜਿਹੜੇ ਇਹੋ ਜਿਹੇ ਨੌਜਵਾਨ ਵੀ ਜਿਹੜੇ ਇੱਦਾਂ ਦੀ ਬਿਮਾਰੀ ਗ੍ਰਸਤ ਹੋ ਰਹੇ ਨੇ?
ਬਿਲਕੁਲ ਬਿਲਕੁਲ, ਉਹੀ ਹੈ ਨਾ, ਖਾਣ ਪੀਣ ਦਾ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੱਚੇ ਜਾਂਦੇ ਆ, ਉਹਦਾ ਕਾਰਨ ਕੀ ਹੁੰਦਾ ਕਿ ਉਹ ਘਰੇ ਰੋਟੀ ਨਹੀਂ ਖਾਂਦੇ, ਉਹਨਾਂ ਦਾ ਜਿਹੜਾ ਫੂਡ ਪੈਕਿੰਗ ਫੂਡ ਹੋ ਜਾਂਦਾ, ਠੀਕ ਹੈ। ਔਰ ਜ਼ਿਆਦਾਤਰ ਉਹਨਾਂ ਦਾ ਹੁਣ ਜਿਹੜਾ ਕੋਈ ਵੀ ਦਾਲ ਸਬਜ਼ੀ ਆ, ਜੇ ਆਪਾਂ ਉਹਨੂੰ ਸਵੇਰੇ ਬਣਾ ਲਈਏ ਤਾਂ ਵੱਧ ਤੋਂ ਵੱਧ ਉਹਨੂੰ ਆਪਾਂ ਦੋ ਤਿੰਨ ਘੰਟੇ ਜਾਂ ਚਾਰ ਪੰਜ ਘੰਟੇ ਤੱਕ ਖਾ ਸਕਦੇ ਹਾਂ। ਇਹ ਰਾਤ ਦੀ ਬਣਾਈ ਹੋਈ ਸਵੇਰੇ ਖਾਂਦੇ ਆ, ਸਵੇਰ ਦੀ ਬਣੀ ਹੋਈ ਦੁਪਹਿਰੇ ਖਾਂਦੇ ਆ। ਜਿਹੜਾ ਕਿ ਫੂਡ ਹੈਗਾ ਉਹ ਟਾਈਮ ਸਿਰ ਨਹੀਂ ਹੁੰਦਾ। ਉਹ ਫੂਡ ਜਿਹੜਾ ਨਾ ਟਾਈਮ ਸਿਰ ਨਾ ਖਾਣ ਨਾਲ ਹੀ ਇਹ ਬਿਮਾਰੀਆਂ 'ਚ ਘਿਰਦੇ ਜਾਂਦੇ ਆ। ਅੱਜ ਆਪਣੇ ਉੱਧਰ ਬੱਚੇ ਬਾਈ ਬਾਈ ਸਾਲ ਦੇ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਆ। ਕਿਉਂ? ਉਹ ਖਾਣਾ ਘਰੇ ਨਹੀਂ ਬਣਾ ਰਹੇ, ਉਹ ਬ- ਡੱਬਾ ਬੰਦ ਫੂਡ ਖਾ ਰਹੇ ਆ, ਪੈਕਿੰਗ ਫੂਡ ਖਾ ਰਹੇ ਨੇ। ਠੀਕ ਹੈ ਜੀ, ਉਹ ਪੈਕਿੰਗ ਫੂਡ ਖਾਣ ਦੇ ਨਾਲ ਹੀ ਉਹ ਬੱਚੇ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ।
ਤੇ ਇੱਕ ਬਾਬਾ ਜੀ, ਅਹ ਜਿੱਦਾਂ ਬਹੁਤ ਸਾਰੇ ਅਹ, ਘਰੇਲੂ ਤੌਰ ਤੇ ਗੱਲ ਕਰੀਏ ਤਾਂ ਵੀਕ ਹੁੰਦੇ ਨੇ ਇਕਨੋਮੀ ਦੇ ਪੱਖੋਂ, ਪੈਸੇ ਜੇਬ 'ਚ ਨੇ ਲੇਕਿਨ ਬਿਮਾਰੀ ਕਸੂਤੀ ਲੱਗ ਜਾਂਦੀ ਹੈ। ਜੇ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ, ਕੀ ਤੁਹਾਡੇ ਵੱਲੋਂ ਕੋਈ ਉਹਦੀ ਹੈਲਪ ਕੀਤੀ ਜਾਂਦੀ ਹੈ ਕਿ ਉਹ ਵਿਚਾਰੇ ਦਾ ਇਲਾਜ ਹੋ ਜਾਏ, ਪੈਸਾ ਨਾ ਵੀ ਹੋਵੇ ਤਾਂ ਇਲਾਜ ਹੋ ਸਕੇ?
ਦੇਖੋ, ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਕਿਸੇ ਵੀ ਮਰੀਜ਼ ਨੂੰ ਮੁੜਨ ਨਹੀਂ ਦਿੰਦੇ, ਸਾਡੀ ਪੈਸੇ ਵੱਲੋਂ ਨਾ ਮੁੜੇ। ਅਸੀਂ ਹਰ ਮਰੀਜ਼ ਦਾ ਸੌ ਪਰਸੈਂਟ ਹੱਲ ਕਰਕੇ ਹੀ ਭੇਜਦੇ ਹਾਂ। ਠੀਕ ਹੈ, ਕਿਉਂਕਿ ਜਿਹੜੇ ਬੰਦੇ ਦੇ ਕੋਲੇ ਪੈਸਾ ਨਹੀਂ ਹੁੰਦਾ ਨਾ ਜਾਂ ਪੈਸੇ ਵੱਲੋਂ ਕਮਜ਼ੋਰ ਹੁੰਦਾ, ਉਹਦੀ ਸ਼ਕਲ ਹੀ ਦੱਸ ਦਿੰਦੀ ਹੈ। ਉਹਦੀਆਂ ਗੱਲਾਂ ਬਾਤਾਂ ਤੋਂ ਹੀ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਬੰਦੇ ਦੇ ਇਲਾਜ ਕਰਾਉਣ ਜੋਗਾ ਨਹੀਂ ਸਥਿਤੀ 'ਚ ਹੈਗਾ। ਸਮਝ ਗਏ? ਉਹਦਾ ਹੱਲ ਅਸੀਂ ਵੈਸੇ ਹੀ ਕਰ ਦਿੰਦੇ ਹਾਂਗੇ। ਆਪਣੇ ਕੋਲ ਤੁਹਾਨੂੰ ਇਹ ਨਹੀਂ ਕੋਈ ਕਹੂਗਾ ਵੀ ਯਾਰ ਮੇਰੇ ਕੋਲ ਪੈਸੇ ਨਹੀਂ ਸੀ, ਡਾਕਟਰ ਨੇ ਦਵਾਈ ਰੱਖ ਲਈ ਜਾਂ ਦਵਾਈ ਨਹੀਂ ਦਿੱਤੀ। ਆਪਾਂ ਉਹਨੂੰ ਦਵਾਈ ਦੇ ਕੇ ਭੇਜਾਂਗੇ ਹੀ ਭੇਜਾਂਗੇ।
ਤੇ ਬਾਬਾ ਜੀ, ਇਸ ਤੋਂ ਬਾਅਦ ਅਗਲਾ ਕੀ ਪ੍ਰੋਸੈਸ ਹੈ? ਕਾੜੇ ਦੇ ਨਾਲ ਤਾਂ ਹੈ ਹੀ ਹੈ, ਇਸ ਤੋਂ ਅੱਗੇ ਕੋਈ ਤੁਹਾਡੀ ਪਲੈਨਿੰਗ ਹੈ ਕਿ ਮੈਂ ਇਹਨਾਂ ਲੋਕਾਂ ਦੇ ਲਈ ਇੱਕ ਹੋਰ ਇਹਨਾਂ ਦੀ ਬਾਂਹ ਫੜਾਂ, ਕੋਈ ਇੱਦਾਂ ਦਾ ਕੰਮ ਕਰਾਂ ਕਿ ਲੋਕ ਇੱਕ ਨਾਂ ਯਾਦ ਰਹੇ, ਲੋਕਾਂ ਦੇ ਵਿੱਚ ਇੱਕ ਚਰਚਾ ਹੋਵੇ ਕਿ ਬਾਬਾ ਜੀ ਕੋਲ ਗਏ ਸੀ, ਠੀਕ ਹੋਏ? ਇਸ ਤੋਂ ਇਲਾਵਾ ਕੋਈ ਨੈਕਸਟ ਸਟੈਪ ਕੀ ਤੁਹਾਡਾ?
ਦੇਖੋ, ਮੈਂ ਨਾ ਚਾਲੀ ਸੰਤਾਲੀ ਸਾਲ ਤੱਕ ਪਲੈਨਿੰਗਾਂ ਕੀਤੀਆਂ, ਸੰਤਾ ਸਤਾਰਾਂ ਅਠਾਰਾਂ ਸਾਲ ਤੋਂ ਲੈ ਕੇ ਸੰਤਾਲੀ ਸਾਲ ਤੱਕ ਮੈਂ ਪਲੈਨਿੰਗਾਂ ਕੀਤੀਆਂ। ਇਹ ਨਹੀਂ ਹੈਗਾ ਵੀ ਮੈਂ ਬੜੇ ਘਾਟੇ ਖਾਧੇ ਆ, ਪਰ ਮੈਂ ਸੰਤਾਲੀ ਸਾਲ ਦੀ ਉਮਰ ਦੇ ਵਿੱਚ ਰੱਬ 'ਤੇ ਛੱਡਤਾ। ਸੋ ਹੁਣ ਆਪਾਂ ਸੋਚਣਾ ਨਹੀਂ ਗਾ ਵੀ ਆਪਾਂ ਕੀ ਕਰਨਾ ਕੀ ਨਹੀਂ ਕਰਨਾ। ਹੁਣ ਜੋ ਉਹਨੇ ਕਰਾਉਣਾ ਉਹ ਆਪੇ ਹੋਈ ਜਾਣਾ, ਉਹਦੇ ਹੱਥ ਹੈ। ਸੰਤਾਲੀ ਸਾਲ ਤੋਂ ਬਾਅਦ ਮੈਂ ਰੱਬ ਦੇ ਹੱਥ ਡੋਰ ਦਿੱਤੀ ਸੀ ਵੀ ਮੇਰਾ ਦਿਮਾਗ ਆ ਜਿਹੜਾ ਉਹ ਹੁਣ ਸਮਝੋ ਖਤਮ ਹੋ ਗਿਆ, ਸੋਚਣ ਸ਼ਕਤੀ, ਕਿਵੇਂ ਚਲਾਉਣਾ ਕੰਮ ਨੂੰ ਕਿਵੇਂ ਨਹੀਂ ਚਲਾਉਣਾ, ਹੈ ਨਾ। ਬੜੇ ਆਪਾਂ ਕੰਪਨੀਆਂ ਵੀ ਖੋਲ੍ਹੀਆਂ ਦਵਾਈਆਂ ਦੀਆਂ ਵੀ, ਪਰ ਆਪਾਂ ਫਿਰ ਬੰਦ ਕਰਤਾ। ਉਹ ਆਪਾਂ ਰੱਬ ਦੇ ਹੱਥ ਡੋਰ ਛੱਡੀ ਅਤੇ ਡੋਰ ਐਸੀ ਛੱਡੀ ਵੀ ਅੱਜ ਸਾਹਮਣੇ ਨਿਗਾਹ ਮਾਰੋ ਗੱਡੀਆਂ ਕਿਵੇਂ ਖੜ੍ਹੀਆਂ ਨੇ, ਹੈ ਨਾ।
ਤੇ ਬਾਬਾ ਜੀ ਨੂੰ ਇਹ ਸਮਾਜ ਸੇਵੀ ਤੌਰ ਤੇ ਵੀ ਜਾਣਦੇ ਨੇ ਵੀ ਸਮਾਜ ਸੇਵਾ ਦੇ ਕੰਮ ਬਹੁਤ ਕਰਦੇ ਨੇ, ਕਾੜੇ ਦੇ ਨਾਲ ਨਾਲ ਜਿਹੜਾ ਦਵਾ ਠੀਕ ਹੋਣ ਦੇ ਨਾਲ ਮਰੀਜ਼ਾਂ ਨੂੰ ਠੀਕ ਕਰਾਉਣ ਦੇ ਨਾਲ ਸਮਾਜ ਸੇਵਾ ਦੇ ਵਿੱਚ ਕਿਹੜੇ ਕਿਹੜੇ ਪਹਿਲੂ ਨੇ?
ਸਮਾਜ ਸੇਵਾ ਦੇ ਵਿੱਚ ਹੁਣ ਆਪਾਂ ਪੰਜਾਹ ਵਿਡੋ ਭੈਣਾਂ ਨੇ ਜਿਹੜੀਆਂ ਵਿਚਾਰੀਆਂ ਜ਼ਰੂਰਤਮੰਦ ਨੇ, ਹੈ ਨਾ, ਉਹਨਾਂ ਨੂੰ ਰਾਸ਼ਨ ਦਿੰਦੇ ਆਂਗੇ। ਸੱਠ ਸੱਤਰ ਪਾ ਪਾਸਦਰੀ ਆਉਂਦੇ ਆਪਣੇ ਕੋਲੇ ਹਰ ਮਹੀਨੇ, ਅਤੇ ਇੱਦਾਂ ਦੇ ਬੱਚਿਆਂ ਲਈ ਗਿਫਟ ਵਗੈਰਾ ਰੱਖੇ ਹੋਏ ਆ। ਡੋਗ ਲਵਰ ਆਪਾਂ ਨੂੰ ਬ ਡੋਗ ਤਾਂ ਆਪਣੀ ਸਮਝ ਲਓ ਜਾਨ ਹੀ ਨੇ, ਠੀਕ ਆ। ਉੱਥੇ ਭੈਣ ਜੀ ਨੇ ਇੱਕ ਸਾਡੇ, ਉਹਨਾਂ ਨੇ ਦੋ ਸੌ ਡੋਗੀ ਪਾਲਿਆ ਹੋਇਆ ਗਾ, ਠੀਕ ਆ। ਉੱਥੇ ਹਰ ਮਹੀਨੇ ਜਾਣਾ ਹੀ ਜਾਣਾ ਸੀ। ਜਾਣੀ ਕਿ ਯਾਰ ਆਪਾਂ ਲੈ ਕੇ ਕੀ ਜਾਣਾ ਨਾਲ। ਹੁਣ ਜ਼ਿੰਦਗੀ ਪਤਾ ਨਹੀਂ ਦਸ ਸਾਲ ਆ ਜਾਂ ਵੀਹ ਸਾਲ ਆ ਜਾਂ ਪੱਚੀ ਸਾਲ ਆ, ਇਹ ਪਰਮਾਤਮਾ ਨੂੰ ਪਤਾ, ਹੈ ਨਾ। ਆਪਾਂ ਸਭ ਕੁਛ ਦੇਖ ਲਿਆ, ਜਿੰਨਾ ਕੁ ਆਪਣਾ ਹੈਸੀਅਤ ਸੀ ਉਹ ਆਪਾਂ ਦੇਖ ਲਿਆ। ਕਿਸੇ ਚੀਜ਼ ਦੀ ਰੱਬ ਵੱਲੋਂ ਆਪਾਂ ਨੂੰ ਕਮੀ ਨਹੀਂ ਹੈਗੀ। ਹੁਣ ਆਪਾਂ ਸੇਵਾ ਹੀ ਕਰਨੀ ਹੈ, ਸਮਝ ਗਏ। ਕਿਉਂਕਿ ਜਿਹੜੇ ਕਈ ਵਾਰੀ ਮੈਂ ਦੇਖਿਆ ਲੋਕ ਕਰੋੜਾਂ ਰੁਪਏ ਦੀਆਂ ਜਾਇਦਾਦ ਆਪਣੇ ਬੱਚਿਆਂ ਲਈ ਬਣਾ ਦਿੰਦੇ ਨੇ, ਬੱਚੇ ਉਡਾ ਦਿੰਦੇ ਆ।
ਕਈ ਕੁਛ ਵੀ ਨਹੀਂ ਛੱਡ ਕੇ ਜਾਂਦੇ, ਬੱਚੇ ਬਣਾ ਲੈਂਦੇ ਆ। ਜੋ ਉਹਨਾਂ ਦੇ ਮੁਕੱਦਰਾਂ ਦਾ ਉਹਨਾਂ ਨੇ ਆਪ ਹੀ ਬਣਾ ਲੈਣਾ। ਸਮਝ ਗਏ? ਜੇ ਆਪਾਂ ਸੋਚੀਏ ਨਾ ਵੀ ਆਪਾਂ ਬਣਾ ਕੇ ਜਾਵਾਂਗੇ, ਜੇ ਉਹਨਾਂ ਦੇ ਮੁਕੱਦਰਾਂ ਦਾ ਹੋਇਆ ਉਹਨਾਂ ਨੇ ਆਪ ਹੀ ਬਣਾ ਲੈਣਾ। ਜੇ ਉਹਨਾਂ ਦੇ ਮੁਕੱਦਰਾਂ 'ਚ ਨਾ ਹੋਇਆ, ਆਪਾਂ ਜਿੰਨਾ ਮਰਜ਼ੀ ਬਣਾ ਦਈਏ, ਉਹ ਬਣ ਨਹੀਂ ਸਕਦਾ।
ਇਹ ਪਰਿਵਾਰ ਲਈ ਹਰ ਇੱਕ ਬੰਦਾ ਕਰਦਾ ਆ, ਹਰ ਬੰਦੇ ਦੌੜੇ, ਪਰ ਇਹੋ ਜਿਹੇ ਲੋਕਾਂ ਦੇ ਲਈ ਜਿਹੜੇ ਬਿ- ਬਿਮਾਰੀਆਂ ਨਾਲ ਜੂਝ ਰਹੇ, ਉਹਨਾਂ ਨੂੰ ਠੀਕ ਕਰ ਦੇਣਾ, ਇਹ ਵੀ ਬਹੁਤ ਵੱਡੀ ਸੇਵਾ ਆ।
ਜਿਹੜਾ ਮੇਰਾ ਪੁਰਾਣਾ ਘਰ ਸੀ ਉਹੀ ਹਾਲੇ ਤੱਕ, ਅੱਜ ਤੋਂ ਪੱਚੀ ਸਾਲ ਪਹਿਲਾਂ, ਉਹੀ ਹੈ ਹਾਲੇ ਤੱਕ। ਗੱਡੀਆਂ ਸਾਡੀ ਮਜਬੂਰੀ ਦਾ ਸੌਦਾ ਵੀ ਤਿੰਨ, ਸਵੇਰੇ ਅਸੀਂ ਆਉਣਾ ਹੁੰਦਾ, ਇਹ ਤਾਂ ਲਈਆਂ ਹੋਈਆਂ ਨੇ। ਸਮਝ ਗਏ?
ਮਤਲਬ ਜ਼ਿੰਦਗੀ ਲੋਕਾਂ ਨੂੰ ਸਮਰਪਿਤ ਹੈ।
ਹਾਂ, ਆਪਾਂ ਸੇਵਾ ਕਰਨੀ ਹੈ, ਠੀਕ ਹੈ, ਸੇਵਾ ਦੇ ਵਿੱਚ ਹੀ ਟਾਈਮ ਲੰਘ ਜੇ, ਉਹੀ ਬਹੁਤ ਹੈ। ਬਹੁਤ ਬਹੁਤ ਧੰਨਵਾਦ ਜੀ।